ਸਵਾਗਤ ਹੈ ਤੁਹਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਅਸੀਂ ਇੱਕ ਕੋਟ ਸੈੱਟ ਤਿਆਰ ਕਰੇ ਬਹੁਤ ਸੋਹਣਾ ਕਾਟਨ ਦੇ ਵਿੱਚ, ਜੋ ਇਹਦੇ ਆਪਾਂ ਨੇ ਚੋਣਾਂ ਪਾਈਆਂ ਨੇ, ਇਹ ਸਾਰੀਆਂ ਚੋਣਾਂ ਪਾਈਆਂ ਨੇ, ਉੱਪਰ ਇਹਦੇ ਬਟਨ ਲਗਾਏ ਨੇ, ਗਲੇ ਦੇ ਉੱਪਰ ਆਪਾਂ ਨੇ ਬੈਨ ਲਗਾਇਆ ਗਾ, ਬਾਜੂ ਇਸਦੀ ਆਪਾਂ ਨੇ ਕਫ ਵਾਲੀ ਤਿਆਰ ਕਰੀ ਹੈ। ਬਹੁਤ ਸੋਹਣੀ ਡਰੈਸ ਬਣ ਕੇ ਤਿਆਰ ਹੋਈ ਹੈ ਕੋਟ ਸੈੱਟ। ਨਾਲ ਇਸਦੇ ਆਪਾਂ ਨੇ ਗੁੱਡੀ ਕੱਟ ਸਲਵਾਰ ਤਿਆਰ ਕਰੀ ਹੈ। ਇਹ ਦੇਖੋ ਤੁਸੀਂ, ਜੋ ਬੈਕ ਆ ਇਸਦੀ ਲੌਂਗ ਆ ਗਈ, ਜੋ ਫਰੰਟ ਆ ਇਹਦਾ ਸ਼ਾਰਟ। ਇਸ ਤਰੀਕੇ ਨਾਲ ਇਹ ਕੋਟ ਸੈੱਟ ਤਿਆਰ ਹੁੰਦਾ। ਅਲੱਗ-ਅਲੱਗ ਡਿਜ਼ਾਈਨ ਹੁੰਦੇ ਨੇ ਇਹਨਾਂ ਦੇ। ਇਸ ਤਰ੍ਹਾਂ ਦੀ ਆਪਾਂ ਨੇ ਗੁੱਡੀ ਕੱਟ ਇਸ ਦੇ ਨਾਲ ਸਲਵਾਰ ਤਿਆਰ ਕਰੀ ਹੈ। ਸਲਵਾਰ ਦੇ ਵਰਕ ਦੀ ਆਪਾਂ ਨੇ ਸ਼ਾਰਟ ਵੀਡੀਓ ਵੀ ਪਾਈ ਸੀਗੀ। ਮੂਹਰੀ ਦੇ ਉੱਪਰ ਡਿਜ਼ਾਈਨ ਬਣਾਇਆ ਗਾ, ਉੱਪਰੋਂ ਆਪਾਂ ਨੇ ਗੁੱਡੀ ਕੱਟ ਦੀ ਸ਼ੇਪ ਦਿੱਤੀ ਹੈ। ਬਹੁਤ ਸੋਹਣੀ ਸਲਵਾਰ ਬਣ ਕੇ ਤਿਆਰ ਹੁੰਦੀ ਹੈਗੀ। ਤੁਸੀਂ ਚਾਹੋ ਤਾਂ ਇਸ ਨਾਲ ਪਲਾਜੋ ਵੀ ਬਣਾ ਸਕਦੇ ਹੋਗੇ। ਇਹ ਜਿਹੜੀ ਸਲਵਾਰ ਹੁੰਦੀ ਹੈ ਸ਼ਾਰਟ ਹੁੰਦੀ ਹੈਗੀ, ਯਾਨੀ ਕਿ ਘੇਰ ਵੀ ਇਹਦਾ ਘੱਟ ਹੁੰਦਾ ਗਾ, ਸਟ੍ਰੇਟ ਸਲਵਾਰ ਹੁੰਦੀ ਹੈਗੀ। ਬਹੁਤ ਸੋਹਣੀ ਡਰੈਸ ਬਣ ਕੇ ਤਿਆਰ ਹੋਈ ਹੈਗੀ। ਇਸ ਤਰ੍ਹਾਂ ਦੀ ਅਸੀਂ ਤੁਹਾਨੂੰ ਡਰੈਸ ਬਣਾਉਣ ਦਾ ਤਰੀਕਾ ਦੱਸਦੇ ਹਾਂ ਵੀ ਆਪਾਂ ਨੇ ਕਿੱਦਾਂ ਬਣਾਈ ਹੈ, ਤੁਸੀਂ ਵੀ ਤਿਆਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀ ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ, ਡਿਜ਼ਾਈਨ ਦੇਖਣੇ ਤਾਂ ਤੁਸੀਂ ਸਾਡੇ ਪੰਜਾਬੀ ਸਿਲਾਈ ਕਢਾਈ ਚੈਨਲ ਤੇ ਦੇਖ ਸਕਦੇ ਹੋ। ਜੋ ਵੀ ਆਪਾਂ ਡਿਜ਼ਾਈਨ ਤਿਆਰ ਕਰਦੇ ਹੋ ਉਸ ਦੀ ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ। ਅੱਗੇ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਡਿਜ਼ਾਈਨਰ ਕੁੜਤੀ ਦੀ ਕਟਿੰਗ ਦੱਸਾਂਗੇ। ਇਸ ਨੂੰ ਆਪਾਂ ਅੱਗੋਂ ਤੋਂ ਫਰਾਕ ਟਾਈਪ ਬਣੂ ਜੀ, ਬੈਕ ਇਕੱਲੀ ਫਰੰਟ ਦੇ ਉੱਪਰ ਹੀ ਬਲ ਪਾਵਾਂਗੇ। ਇਸ ਤਰੀਕੇ ਦੀ ਤੁਹਾਨੂੰ ਕਟਿੰਗ ਦੱਸਾਂਗੇ ਅਸੀਂ। ਲੈਂਥ ਆਪਾਂ ਨੇ ਇਹਦੀ ਸ਼ਾਰਟ ਬਣਾਉਣੀ ਹੈ। ਇਹਦੀ ਕਮੀਜ਼ ਦੀ ਲੈਂਥ ਆਪਣੇ ਕੋਲ ਬਿਆਲੀ ਇੰਚ ਹੈ। ਇਸ ਨੂੰ ਆਪਾਂ ਪੈਂਤੀ ਇੰਚ ਤਿਆਰ ਕਰਾਂਗੇ, ਯਾਨੀ ਕਿ ਛੱਤੀ ਜਾਂ ਸਾਢੇ ਛੱਤੀ ਇੰਚ ਮਾਰਜਨ ਲਵਾਂਗੇ। ਨੀਚੇ ਤੋਂ ਆਪਾਂ ਨੇ ਬਰੀਕ ਫੋਲਡ ਕਰਨਾ। ਇਸ ਜਗ੍ਹਾ ਤੋਂ ਪਹਿਲਾਂ ਆਪਾਂ ਨੇ ਕਟਿੰਗ ਕਰ ਲੈਣੀ ਹੈ ਇਕੱਲੇ ਫਰੰਟ ਦੀ ਸਾਢੇ ਛੱਤੀ ਇੰਚ ਦੇ ਹਿਸਾਬ ਨਾਲ। ਇਹ ਆਪਣੇ ਕੋਲ ਕਾਟਨ 'ਚ ਫੈਬਰਿਕ ਆ। ਫਰੰਟ ਇਹਦਾ ਸ਼ਾਰਟ ਬਣੂਗਾ, ਜੋ ਬੈਕ ਆ ਥੋੜ੍ਹੀ ਜਿਹੀ ਲੌਂਗ ਬਣੂਗੀ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰਾਂਗੇ ਇਹਦੀ। ਪਹਿਲਾਂ ਆਪਾਂ ਨਿਸ਼ਾਨ ਲਾ ਲਾਂਗੇ ਸਾਰਾ ਸਾਢੇ ਛੱਤੀ ਇੰਚ ਤੇ। ਇਸ ਜਗ੍ਹਾ ਤੋਂ ਆਪਣੇ ਪਹਿਲਾਂ ਫਰੰਟ ਵਾਲੇ ਕੱਪੜੇ ਦੀ ਕਟਿੰਗ ਕਰ ਲੈਣੀ ਹੈ। ਕੱਪੜਾ ਆਪਣੇ ਕੋਲੇ ਦੋ ਤਹਿਆਂ ਵਿੱਚ ਆ।
ਇਹ ਆਪਣੇ ਫਰੰਟ ਵਾਲਾ ਪਾਰਟ ਅਲੱਗ ਤੋਂ ਕਰ ਲਿਆ, ਪਹਿਲਾਂ ਇਹਦੀ ਕਟਿੰਗ ਕਰਾਂਗੇ। ਇਹਦੇ ਲਈ ਪਹਿਲਾਂ ਸਾਰੇ ਕੱਪੜੇ ਨੂੰ ਆਪਾਂ ਡਬਲ ਕਰ ਲਾਂਗੇ, ਯਾਨੀ ਕਿ ਇਹਦੀਆਂ ਕੰਨੀਆਂ ਆਪਾਂ ਜੋੜ ਲਾਂਗੇ। ਇੱਕ ਸਾਈਡ ਆਪਣੀ ਓਪਨ ਹੋਊਗੀ, ਦੂਸਰੀ ਸਾਈਡ ਹੋਊਗੀ ਬੰਦ। ਫਰੰਟ ਦਾ ਇਹ ਸਾਰਾ ਘੇਰ ਤਿਆਰ ਹੋਊਗਾ, ਜਿੰਨਾ ਆਪਣੇ ਕਮੀਜ਼ ਦਾ ਪਣਾ ਗਾ ਉਸ ਹਿਸਾਬ ਨਾਲ ਇਹ ਸਾਰਾ ਘੇਰ ਤਿਆਰ ਹੋ ਜਾਊਗਾ। ਇਸ ਹਿਸਾਬ ਨਾਲ ਹੀ ਆਪਾਂ ਨੇ ਕਟਿੰਗ ਕਰਨੀ ਹੈ। ਬਹੁਤ ਸੋਹਣਾ ਡਿਜ਼ਾਈਨਰ ਕਮੀਜ਼ ਬਣ ਕੇ ਤਿਆਰ ਹੋਊਗੀ ਸ਼ਕਲਟ। ਇਹਦੇ ਨਾਲ ਆਪਾਂ ਪਲਾਜੋ ਤਿਆਰ ਕਰਾਂਗੇ। ਪਹਿਲਾਂ ਆਪਾਂ ਉੱਪਰੋਂ ਨਿਸ਼ਾਨ ਲਾਵਾਂਗੇ ਢਾਈ ਇੰਚ ਤੇ, ਢਾਈ ਇੰਚ ਤੇ ਨਿਸ਼ਾਨ ਲਾਵਾਂਗੇ। ਨੀਚੇ ਆਪਾਂ ਇੱਕ ਨਿਸ਼ਾਨ ਲਾਵਾਂਗੇ ਪੰਦਰਾਂ ਇੰਚ ਤੇ। ਦੂਸਰਾ ਨਿਸ਼ਾਨ ਆਪਾਂ ਦੋ ਇੰਚ ਤੇ ਲਾਵਾਂਗੇ। ਉਸ ਤੋਂ ਬਾਅਦ ਤਿੰਨ ਤਿੰਨ ਇੰਚ ਦੇ ਆਪਾਂ ਤਿੰਨ ਨਿਸ਼ਾਨ ਲਗਾਵਾਂਗੇ। ਇਹ ਆਪਣੇ ਉੱਪਰ ਨਿਸ਼ਾਨ ਲਗਾ ਲੈਂਦੇ ਹਾਂ। ਹੁਣ ਜੋ ਆਪਾਂ ਨੀਚੇ ਨਿਸ਼ਾਨ ਲਗਾ, ਪਹਿਲਾਂ ਆਪਾਂ ਨੇ ਪੰਦਰਾਂ ਇੰਚ ਤੇ ਇੱਕ ਨਿਸ਼ਾਨ ਲਾਇਆ ਸੀਗਾ ਪੰਦਰਾਂ ਇੰਚ ਤੇ। ਉਸ ਤੋਂ ਬਾਅਦ ਇੱਕ ਨਿਸ਼ਾਨ ਆਪਾਂ ਲਗਾਵਾਂਗੇ ਤੇਰਾਂ ਇੰਚ ਤੇ। ਜੋ ਇਹ ਦੋ ਇੰਚ ਵਾਲਾ ਨਿਸ਼ਾਨ ਆ, ਇਹ ਨਹੀਂ ਆਪਾਂ ਨੇ ਇਸ ਤਰ੍ਹਾਂ ਇਸ ਨੂੰ ਅਟੈਚ ਕਰਾਂਗੇ। ਇਹ ਇਸ ਉੱਪਰ ਆਪਣੇ ਕੋਈ ਵੀ ਨਿਸ਼ਾਨ ਨਹੀਂ ਲਗਾਉਣਾ ਹੈਗਾ। ਉਸ ਤੋਂ ਬਾਅਦ ਜੋ ਆਪਣੇ ਤਿੰਨ ਤਿੰਨ ਇੰਚ ਵਾਲੇ ਨਿਸ਼ਾਨ ਲਾਏ ਸੀ, ਇਹ ਪੰਦਰਾਂ ਇੰਚ ਤੇ ਹੋਗਾ। ਦੂਸਰਾ ਨਿਸ਼ਾਨ ਆਪਾਂ ਲਾਵਾਂਗੇ ਸਾਢੇ ਬਾਰਾਂ ਇੰਚ ਤੇ, ਸਾਢੇ ਬਾਰਾਂ ਇੰਚ ਤੇ ਲਾਵਾਂਗੇ। ਉਸ ਤੋਂ ਬਾਅਦ ਇੱਕ ਨਿਸ਼ਾਨ ਆਪਾਂ ਹੋਰ ਲਾਵਾਂਗੇ, ਇਹ ਆਪਾਂ ਲਾਵਾਂਗੇ ਜੋ ਐਂਡ ਵਾਲਾ ਸਾਢੇ ਦਸ ਇੰਚ ਤੇ, ਯਾਨੀ ਕਿ ਦੋ ਦੋ ਇੰਚ ਦਾ ਆਪਾਂ ਨੇ ਗੈਪ ਰੱਖਣਾ ਗਾ ਇਸ ਤਰੀਕੇ ਨਾਲ। ਦੇਖੋ, ਇੱਕ ਤਾਂ ਆਪਣਾ ਇਹ ਸੈਂਟਰ ਵਾਲਾ ਹੋਗਾ। ਇਸ ਤਰ੍ਹਾਂ ਤੁਸੀਂ ਨਿਸ਼ਾਨੀ ਬਣਾ ਸਕਦੇ ਹੋਗੇ। ਇਸ ਜਗ੍ਹਾ ਤੇ ਆਪਾਂ ਨੇ ਜੋ ਦੋ ਇੰਚ ਵਾਲਾ ਨਿਸ਼ਾਨ ਲਾਇਆ ਗਾ, ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਬਿਲਕੁਲ ਇਸ ਦੇ ਉੱਪਰ। ਉਸ ਤੋਂ ਬਾਅਦ ਜੋ ਆਪਾਂ ਨੇ ਇਹ ਨਿਸ਼ਾਨ ਲਾਇਆ ਗਾ, ਇਹ ਆਪਣੇ ਸਾਢੇ ਬਾਰਾਂ ਇੰਚ ਤੱਕ ਲਾਇਆ। ਜੋ ਆਪਣਾ ਇਹ ਤੀਸਰਾ ਨਿਸ਼ਾਨ ਹੈਗਾ, ਇਸ ਨੂੰ ਆਪਣੇ ਸਾਢੇ ਬਾਰਾਂ ਇੰਚ ਤੱਕ ਇਹਦੀ ਸਿਲਾਈ ਲਾਵਾਂਗੇ।
ਉਸ ਤੋਂ ਬਾਅਦ ਆ ਜਾਂਦਾ ਆਪਣਾ ਲਾਸਟ ਵਾਲਾ। ਇਹ ਆਪਾਂ ਨੇ ਲਾਇਆ ਹੈਗਾ ਸਾਢੇ ਦਸ ਇੰਚ ਤੇ, ਸਾਢੇ ਦਸ ਇੰਚ ਤੇ ਲਾਇਆ। ਇਹ ਆਪਾਂ ਸਾਢੇ ਦਸ ਇੰਚ ਤੱਕ ਹੀ ਇਹਦੀ ਸਿਲਾਈ ਨੂੰ ਲੈ ਕੇ ਆਵਾਂਗੇ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਦੂਸਰੀ ਸਾਈਡ ਲੈ ਜਾਂਗੇ। ਇਹ ਦੇਖੋ, ਆਪਣਾ ਪੰਦਰਾਂ ਇੰਚ ਤੇ ਨਿਸ਼ਾਨ ਹੋ ਗਿਆ, ਦੂਸਰਾ ਹੋ ਗਿਆ ਸਾਢੇ ਬਾਰਾਂ ਇੰਚ ਤੇ, ਤੀਸਰਾ ਹੋ ਗਿਆ ਆਪਣਾ ਸਾਢੇ ਦਸ ਇੰਚ ਤੇ। ਇਸ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਇਹ ਸਾਰੇ ਨਿਸ਼ਾਨ ਲੈ ਜਾਂਗੇ। ਇਹ ਆਪਾਂ ਨੇ ਬਲ ਦੋਨੇ ਸਾਈਡਾਂ ਤੇ ਪਾਉਣੇ, ਇਸ ਕਰਕੇ ਆਪਾਂ ਇਹ ਦੂਸਰੀ ਸਾਈਡ ਨਿਸ਼ਾਨ ਲਗਾ ਰਹੇ ਹਾਂ। ਇਹ ਆਪਣਾ ਸਾਢੇ ਬਾਰਾਂ ਇੰਚ ਤੱਕ ਹੋਗਾ ਨਿਸ਼ਾਨ, ਲਾਸਟ ਵਾਲਾ ਹੋ ਗਿਆ ਸਾਢੇ ਦਸ ਇੰਚ ਤੇ। ਹੁਣ ਆਪਾਂ ਪਹਿਲਾਂ ਨੇ ਬਲ ਪਾਉਣੇ, ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰਾਂਗੇ। ਇਹ ਆਪਣੇ ਕੱਪੜਾ ਡਬਲ ਕਰਿਆ ਹੋਇਆ, ਇਸ ਨੂੰ ਆਪਾਂ ਹੁਣ ਸਿੰਗਲ ਕਰ ਲਾਂਗੇ। ਇਸ ਤਰੀਕੇ ਨਾਲ ਸਾਰਾ ਹੀ ਸਿੰਗਲ ਕਰ ਲਾਂਗੇ। ਸੈਂਟਰ ਵਾਲਾ ਇਸਦਾ ਇਸ ਜਗ੍ਹਾ ਤੇ ਆਪਣਾ ਗਲੇ ਦਾ ਜੋ ਆਪਣੇ ਗਲਾ ਬਣਾਉਣਾ ਗਾ, ਸੈਂਟਰ ਦੇ ਵਿੱਚ ਗਲਾ ਜੋ। ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਜੋ ਇੱਕ ਨਿਸ਼ਾਨ ਆਪਾਂ ਨੇ ਲਾਇਆ ਸੀਗਾ ਦੋ ਇੰਚ ਦਾ, ਇਸ ਨੂੰ ਇਸ ਤਰ੍ਹਾਂ ਇਹਦੇ ਉੱਪਰ ਜੋ ਪਹਿਲਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਸੀਗਾ, ਉਸ ਤੋਂ ਬਾਅਦ ਦੋ ਇੰਚ ਦਾ ਨਿਸ਼ਾਨ ਲਾਇਆ ਸੀ। ਹੁਣ ਆਪਾਂ ਨੇ ਦੋ ਇੰਚ ਦੇ ਨਿਸ਼ਾਨ ਨੂੰ ਇਹਦੇ ਉੱਪਰ ਆਪਾਂ ਨੇ ਸਿਲਾਈ ਲਗਾ ਦੇਣੀ ਹੈ ਬਿਲਕੁਲ ਲਾਸਟ ਤੇ। ਇਸ ਨੂੰ ਆਪਾਂ ਪੰਦਰਾਂ ਇੰਚ ਤੱਕ ਲੈ ਕੇ ਜਾਵਾਂਗੇ। ਇਸ ਜਗ੍ਹਾ ਤੇ ਜਾ ਕੇ ਇਸ ਨੂੰ ਆਪਾਂ ਪੱਕਾ ਕਰ ਦਾਂਗੇ। ਹੁਣ ਆਪਣੇ ਹੋ ਗਏ ਤਿੰਨ ਤਿੰਨ ਇੰਚ ਵਾਲੇ ਨਿਸ਼ਾਨ ਸ਼ੁਰੂ। ਗੈਪ ਆਪਾਂ ਰੱਖਾਂਗੇ ਇੱਕ ਇੰਚ ਦਾ।
ਇੱਕ ਇੰਚ ਦਾ ਆਪਾਂ ਨੇ ਵਿੱਚ ਗੈਪ ਰੱਖਿਆ, ਦੇਖੋ ਤੁਸੀਂ, ਬਿਲਕੁਲ ਸਿਲਾਈ ਦੇ ਉੱਪਰ ਸਿਲਾਈ ਨਹੀਂ ਲਾਉਣੀ ਹੈਗੀ, ਇੱਕ ਇੰਚ ਦਾ ਆਪਾਂ ਨੇ ਇਹਦੇ ਉੱਪਰ ਗੈਪ ਰੱਖਿਆ। ਤੁਸੀਂ ਚਾਹੋ ਤਾਂ ਕੋਈ ਲੈਸ ਵੀ ਲਗਾ ਸਕਦੇ ਹੋ ਇਸਦੇ, ਜੇਕਰ ਅੰਦਰ ਲਾਉਣੀ ਹੈ ਲੈਸ, ਗੁੰਮ ਲੈਸ ਵੀ ਲਗਾ ਸਕਦੇ ਹੋ, ਉੱਪਰ ਧਰਮੀ ਲੈਸ ਵੀ ਲਗਾ ਸਕਦੇ ਹੋਗੇ। ਇਸ ਨੂੰ ਆਪਾਂ ਸਾਢੇ ਬਾਰਾਂ ਇੰਚ ਤੇ ਛੱਡਾਂਗੇ। ਇਸ ਨੂੰ ਵੀ ਆਪਾਂ ਦੋ ਇੰਚ ਉੱਪਰ ਛੱਡਾਂਗੇ। ਸਾਰੀਆਂ ਸਿਲਾਈਆਂ ਆਪਾਂ ਨੇ ਲਗਾ ਲਈਆਂ ਨੇ ਲਗਭਗ, ਜੋ ਆਪਾਂ ਨੇ ਨਿਸ਼ਾਨ ਲਗਾਏ ਸੀਗੇ। ਇਹਨਾਂ ਦਾ ਆਪਾਂ ਨੇ ਦੋ ਦੋ ਇੰਚ ਦਾ ਗੈਪ ਰੱਖਿਆ ਗਿਆ, ਇੱਕ ਜਗ੍ਹਾ ਤੇ ਆਪਾਂ ਨੇ ਨਿਸ਼ਾਨ ਲਾਇਆ ਨਹੀਂ ਸੀਗਾ, ਇਸ ਕਰਕੇ ਇਹ ਆਪਣੇ ਸਿਲਾਈ ਉਸੇ ਜਗ੍ਹਾ ਸਾਢੇ ਬਾਰਾਂ ਇੰਚ ਤੇ ਲੈ ਕੇ ਆਏ। ਦੂਸਰੀ ਸਿਲਾਈ ਆਪਾਂ ਲੈ ਕੇ ਆਏਂਗੇ ਦਸ ਸਾਢੇ ਨੌ ਇੰਚ ਤੇ। ਇਸ ਕਰਕੇ ਪਹਿਲੀ ਸਿਲਾਈ ਆਪਣੀ ਪੰਦਰਾਂ ਇੰਚ ਤੇ ਹੋ ਗਈ, ਸਾਢੇ ਬਾਰਾਂ ਤੇ, ਸਾਢੇ ਦਸ ਤੇ, ਇਹ ਹੋ ਗਈ ਨੌ ਇੰਚ ਤੇ ਸਿਲਾਈ। ਇਸ ਕਰਕੇ ਤਿੰਨ ਸਿਲਾਈਆਂ ਹੋ ਗਈਆਂ ਆਪਣੇ, ਚਾਰ ਹੋ ਗਈਆਂ। ਇਸੇ ਤਰੀਕੇ ਨਾਲ ਹੀ ਆਪਣੇ ਦੂਸਰੇ ਆਪਣੇ ਦੂਸਰੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਕਟਿੰਗ ਕਿਸ ਤਰੀਕੇ ਨਾਲ ਹੋਊਗੀ ਇਹ ਤੁਹਾਨੂੰ ਅਸੀਂ ਦੱਸਦੇ ਹਾਂ। ਆਪਾਂ ਨੇ ਸਿਲਾਈਆਂ ਲਗਾਈਆਂ ਲਾ ਲਈਆਂ ਸੀਗੀਆਂ, ਉਸ ਤੋਂ ਬਾਅਦ ਇਸ ਨੂੰ ਆਪਾਂ ਨੇ ਪ੍ਰੈਸ ਨਾਲ ਸੈੱਟ ਕਰ ਲਿਆ ਸਾਰੀਆਂ ਕਰੀਜ਼ਾਂ ਨੂੰ। ਇਸ ਤਰੀਕੇ ਨਾਲ ਇਹ ਆਪਣਾ ਖੁੱਲ੍ਹਾ ਘੇਰ ਬਣ ਕੇ ਤਿਆਰ ਹੋ ਜਾਊਗਾ। ਇਹ ਆਪਣੇ ਕੋਲ ਕਾਟਨ 'ਚ ਕੱਪੜਾ, ਇਸ ਕਰਕੇ ਪ੍ਰੈਸ ਨਾਲ ਇਹ ਸੈੱਟ ਹੋ ਗਿਆ। ਜੇਕਰ ਤੁਹਾਡੇ ਕੋਲ ਜੋਰਜੱਟ ਆ ਜਾਂ ਕੋਈ ਕਰੇਬ ਆ ਤਾਂ ਤੁਸੀਂ ਇਸ ਉੱਪਰ ਸਿਲਾਈ ਵੀ ਕੱਚੀ ਸਿਲਾਈ ਲਗਾ ਸਕਦੇ ਹੋ, ਕਿਉਂਕਿ ਉਸ ਦੇ ਨਾਲ ਆਪਾਂ ਨੂੰ ਕਟਿੰਗ ਕਰਨ ਦੇ ਵਿੱਚ ਆਸਾਨੀ ਹੋ ਜਾਂਦੀ ਆ। ਇਹ ਅਸੀਂ ਇਸ ਤਰ੍ਹਾਂ ਪ੍ਰੈਸ ਦੇ ਨਾਲ ਇਸ ਨੂੰ ਸੈੱਟ ਕਰ ਲਿਆ ਸੀਗਾ। ਹੁਣ ਕੀ ਕਰਨਾ, ਆਪਾਂ ਨੇ ਇਹਨੂੰ ਡਬਲ ਕਰ ਲੈਣਾ ਗਾ, ਯਾਨੀ ਕਿ ਉਸੇ ਤਰ੍ਹਾਂ ਹੀ ਆਪਾਂ ਨੇ ਫੋਲਡ ਕਰ ਲੈਣਾ ਗਾ ਜਿਸ ਤਰੀਕੇ ਨਾਲ ਪਹਿਲਾਂ ਤੈਅ ਲਗਾਈ ਸੀਗੀ ਸ਼ੁਰੂ ਦੇ ਵਿੱਚ। ਇਸ ਤਰੀਕੇ ਨਾਲ ਇਸ ਨੂੰ ਆਪਾਂ ਫੋਲਡ ਕਰ ਲਾਂਗੇ। ਸਾਰੇ ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ, ਉਸ ਤੋਂ ਬਾਅਦ ਇਸਦੀ ਕਟਿੰਗ ਸ਼ੁਰੂ ਕਰਾਂਗੇ। ਇਸ ਤਰੀਕੇ ਨਾਲ ਆਪਣੇ ਸਾਰਾ ਕੱਪੜਾ ਸੈੱਟ ਕਰ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਜੋ ਆਪਾਂ ਨੇ ਕਰਨੀ ਹੈ, ਇਹਦਾ ਜੋ ਉੱਪਰ ਗੋਲ ਬੈਨ ਲਾਵਾਂਗੇ, ਗੋਲ ਬੈਨ ਦੇ ਗੋਲ ਬੈਨ ਆਪਾਂ ਨੇ ਦੇ ਤੀਰੇ ਦੀ ਕਟਿੰਗ ਕਰਨੀ ਹੈ। ਬੈਨ ਵਾਲਾ ਤੀਰਾ ਆਪਣੇ ਕੋਲੇ ਪੰਦਰਾਂ ਇੰਚ ਤਿਆਰ ਆ, ਸੋਲਾਂ ਇੰਚ ਯਾਨੀ ਕਿ ਅੱਠ ਇੰਚ ਤੇ ਆਪਾਂ ਨੇ ਨਿਸ਼ਾਨ ਲਗਾਇਆ। ਮੋਢੇ ਦਾ ਨਿਸ਼ਾਨ ਸੱਤ ਇੰਚ ਤੇ ਲਾਵਾਂਗੇ। ਇੱਕ ਨਿਸ਼ਾਨ ਦੁਬਾਰਾ ਫਿਰ ਆਪਾਂ ਅੱਠ ਇੰਚ ਤੇ ਲਾਵਾਂਗੇ। ਸਾਹਮਣਾ ਇਹਦਾ ਆਪਣੇ ਕੋਲੇ ਹੈਗਾ ਸਾਢੇ ਤੇਰਾਂ ਇੰਚ, ਸਾਢੇ ਚੌਦਾਂ ਇੰਚ ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਇਸਦੀ ਕਟਿੰਗ ਕਰ ਦਾਂਗੇ। ਚੈਸਟ ਆਪਣੇ ਕੋਲੇ ਬਾਈ ਇੰਚ, ਗਿਆਰਾਂ ਇੰਚ ਤੇ ਨਿਸ਼ਾਨ ਲਗਾਇਆ। ਇਹਦੇ ਵਿੱਚ ਆਪਾਂ ਪਲੇਟਾਂ ਨਹੀਂ ਪਾਉਂਦੇ ਹੈਗੇ, ਸਿਰਫ ਇਸੇ ਤਰੀਕੇ ਨਾਲ ਹੀ ਆਪਾਂ ਇਸ ਨੂੰ ਥੋੜ੍ਹਾ ਜਿਹਾ ਲੂਜ ਬਣਾਵਾਂਗੇ ਫਿਟਿੰਗ ਨਾਲੋਂ। ਜਿਸ ਤਰ੍ਹਾਂ ਕਿ ਬਾਈ ਇੰਚ ਫਿਟਿੰਗ ਆ, ਸਾਢੇ ਬਾਈ ਇੰਚ ਆਪਾਂ ਇਸਦੀ ਰੱਖਾਂਗੇ ਚੈਸਟ। ਕਮਰ ਆ ਗਈ ਆਪਣੇ ਕੋਲੇ ਵੀਹ ਇੰਚ, ਪੰਦਰਾਂ ਇੰਚ ਦੀ ਸਿਲਾਈ ਰੱਖਾਂਗੇ। ਸਾਢੇ ਪੰਦਰਾਂ ਇੰਚ ਦਾ ਨਿਸ਼ਾਨ ਲਗਾਇਆ ਕਿਉਂਕਿ ਅੱਧਾ ਇੰਚ ਦਵਾ ਦੇ ਵਿੱਚ ਆਊਗਾ। ਚੌਵੀ ਇੰਚ ਆਪਾਂ ਇਸਦੀ ਰੱਖਾਂਗੇ ਹਿੱਪ। ਇਸ ਹਿਸਾਬ ਨਾਲ ਇਹਦੀ ਆਪਾਂ ਨੇ ਕਟਿੰਗ ਕਰ ਦੇਣੀ ਹੈ। ਹੁਣ ਆਪਾਂ ਨੀਚੇ ਤੋਂ ਇਸਦੀ ਕਟਿੰਗ ਕਰਨੀ, ਨੀਚੇ ਤੋਂ ਆਪਾਂ ਗਲਾਈ ਦੇਵਾਂਗੇ। ਦੇਖੋ, ਨੀਚੇ ਤੋਂ ਗਲਾਈ ਦੇ ਕੇ ਇਹਦੀ ਆਪਾਂ ਗੋਲ ਸ਼ੇਪ ਬਣਾਵਾਂਗੇ।
ਗਲਾਈ ਆਪਾਂ ਦੋ ਇੰਚ ਦੀ ਦੇਵਾਂਗੇ। ਇਸ ਤਰੀਕੇ ਨਾਲ ਇਹਦੀ ਆਪਾਂ ਗੋਲ ਸ਼ੇਪ ਬਣਾ ਲਾਂਗੇ। ਜੋ ਆਪਾਂ ਨੇ ਗਲਾਈ ਵਾਲਾ ਨਿਸ਼ਾਨ ਲਗਾਇਆ, ਇਸ ਨਿਸ਼ਾਨ ਦੇ ਉੱਪਰ ਕਟਿੰਗ ਕਰ ਦੇਣੀ ਹੈ। ਇਹਦੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ, ਕਿਉਂਕਿ ਇਹਦੇ ਆਪਾਂ ਨੇ ਬੈਨ ਲਗਾਉਣਾ, ਇਸ ਕਰਕੇ ਅੱਧੇ ਇੰਚ ਦੀ ਇਸ ਜਗ੍ਹਾ ਤੇ ਕਾਟ ਪਾਵਾਂਗੇ। ਇਸ ਤਰੀਕੇ ਨਾਲ ਆਪਣੇ ਫਰੰਟ ਦੀ ਕਟਿੰਗ ਹੋ ਕੇ ਤਿਆਰ ਆ। ਜੋ ਆਪਣੇ ਬੈਕ ਕੱਟਣੀ ਹੈ, ਇਸ ਨਾਲੋਂ ਲੌਂਗ ਕੱਟਾਂਗੇ। ਬੈਕ ਦਾ ਘੇਰ ਆਪਾਂ ਨੇ ਉਨਾ ਹੀ ਰੱਖਣਾ ਜਿੰਨਾ ਕਿ ਆਪਣੇ ਉੱਪਰੋਂ ਰੱਖਿਆ ਸੀਗਾ। ਜਿਸ ਤਰ੍ਹਾਂ ਕਿ ਇਹਦਾ ਘੇਰ ਆਪਣੇ ਕੋਲ ਚੌਵੀ ਇੰਚ ਤਿਆਰ ਆ, ਉਸ ਹਿਸਾਬ ਨਾਲ ਹੀ ਆਪਾਂ ਨੇ ਬੈਕ ਦੀ ਕਟਿੰਗ ਕਰਨੀ ਹੈਗੀ। ਇਸ ਦੇ ਵਿੱਚ ਆਪਾਂ ਨੇ ਬਾਜੂ ਦੀ ਕਟਿੰਗ ਕਰਨੀ ਹੈ। ਬੈਕ ਦੇ ਵਿੱਚ ਚੌਵੀ ਇੰਚ ਤਿਆਰ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਵਾਂਗੇ, ਸਤਾਈ ਅਠਾਈ ਇੰਚ ਤੇ ਲਾ ਲਾਂਗੇ। ਪਹਿਲਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ। ਬਹੁਤ ਸੋਹਣੀ ਫਰਾਕ ਬਣ ਕੇ ਤਿਆਰ ਹੁੰਦੀ ਹੈ। ਡਰੈਸ ਤੁਸੀਂ ਜੀਨਸ ਨਾਲ ਵੀ ਪਾ ਸਕਦੇ ਹੋਗੇ, ਪਲਾਜੋ ਨਾਲ ਵੀ ਪਾ ਸਕਦੇ ਹੋਗੇ, ਸ਼ਰਾਰੇ ਨਾਲ ਵੀ। ਉੱਪਰ ਆਪਾਂ ਅੱਧੇ ਇੰਚ ਪੌਣੇ ਇੰਚ ਦਾ ਦਬਾ ਰੱਖਾਂਗੇ ਤੀਰੇ ਦੇ ਲਈ, ਤਾਂ ਕਿ ਆਪਣਾ ਜਿਹੜਾ ਗਲਾ ਪਿੱਛੇ ਨਾ ਜਾਵੇ। ਇਹਦੇ ਵਿੱਚ ਆਪਣੇ ਹੋਰ ਕੋਈ ਵੀ ਪਲੇਟ ਵਗੈਰਾ ਨਹੀਂ ਪਾਉਣੀ ਹੈਗੀ। ਇਸ ਨੂੰ ਆਪਾਂ ਪੰਜ ਇੰਚ ਜ਼ਿਆਦਾ ਰੱਖਾਂਗੇ। ਇਸ ਤਰੀਕੇ ਨਾਲ ਪੰਜ ਇੰਚ ਜ਼ਿਆਦਾ ਰੱਖ ਕੇ ਇਹਦੀ ਆਪਾਂ ਨੇ ਸ਼ੇਪ ਦੇਣੀ ਹੈਗੀ, ਇਹਦੀ ਗੋਲ ਦੇਵਾਂਗੇ, ਯਾਨੀ ਕਿ ਇਸ ਚੀਜ਼ ਨਾਲ ਬਿਲਕੁਲ ਇਸ ਚੀਜ਼ ਨਾਲ ਅਟੈਚ ਕਰੇ। ਜੋ ਆਪਣਾ ਅਗਲਾ ਘੇਰਾ, ਇਸ ਤਰੀਕੇ ਨਾਲ ਇਹਦੀ ਆਪਾਂ ਗਲਾਈ ਦੇਵਾਂਗੇ। ਬਾਕੀ ਸੇਮ ਕਟਿੰਗ ਕਰ ਦੇਣੀ ਹੈ ਇਸੇ ਤਰੀਕੇ ਨਾਲ ਹੀ। ਇਸ ਜਗ੍ਹਾ ਤੋਂ ਆਪਣੇ ਕਟਿੰਗ ਕਰਨੀ ਹੈ।
ਥੋੜ੍ਹੀ ਜਿਹੀ ਇਸ ਜਗ੍ਹਾ ਤੋਂ ਆਪਾਂ ਗਲਾਈ ਦੇਵਾਂਗੇ। ਇਸ ਤਰੀਕੇ ਨਾਲ ਜਿਹੜੀ ਆਪਣੀ ਡਰੈਸ ਦੀ ਕਟਿੰਗ ਹੋ ਕੇ ਤਿਆਰ ਹੈ। ਜਦੋਂ ਇਹ ਬਣ ਗਈ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਬਣ ਕੇ ਡਰੈਸ ਤਿਆਰ ਹੋਊਗੀ ਆਪਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਇੱਕ ਕੋਟ ਸੈੱਟ ਤਿਆਰ ਕਰਿਆ ਜੀ, ਬਹੁਤ ਸੋਹਣਾ ਕਾਟਨ ਦੇ ਵਿੱਚ। ਇਹਦੇ ਆਪਾਂ ਨੇ ਚੋਣਾਂ ਪਾਈਆਂ ਨੇ, ਚਾਰ ਚੋਣਾਂ ਇੱਕ ਸਾਈਡ ਪਾਈਆਂ ਨੇ, ਚਾਰ ਚੋਣਾਂ ਦੂਸਰੀ ਸਾਈਡ ਪਾਈਆਂ ਨੇ। ਉੱਪਰ ਆਪਾਂ ਨੇ ਇਸਦੇ ਬੈਨ ਲਗਾਇਆ ਗਾ। ਬਾਜੂ ਇਹਦੀ ਆਪਾਂ ਨੇ ਕਫ ਵਾਲੀ ਤਿਆਰ ਕਰੀ ਹੈ। ਬਹੁਤ ਸੋਹਣਾ ਕੋਟ ਸੈੱਟ ਬਣ ਕੇ ਤਿਆਰ ਹੋਇਆ ਗਾ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਦੇਖ ਸਕਦੇ ਹੋ। ਘੇਰੇ ਤੇ ਆਪਾਂ ਨੇ ਜੋ ਇਸਦਾ ਬੈਕ ਸਾਈਡ ਆ ਲੌਂਗ ਕਰੀ ਹੈਗੀ, ਜੋ ਫਰੰਟ ਆ ਸ਼ਾਰਟ ਕਰਿਆ ਹੈਗਾ। ਨੀਚੇ ਇਸਦੇ ਆਪਾਂ ਨੇ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਆਪਾਂ ਨੇ ਸਲਵਾਰ ਦੇ ਉੱਪਰ ਬਣਾਇਆ। ਸਲਵਾਰ ਆਪਾਂ ਨੇ ਇਹਦੀ ਜੋ ਤਿਆਰ ਕਰੀ ਹੈ ਗੁੱਡੀ ਕੱਟ, ਗੁੱਡੀ ਕੱਟ ਸਲਵਾਰ ਤਿਆਰ ਕਰੀ ਹੈ। ਪੌਂਚੇ ਦੇ ਉੱਪਰ ਬਹੁਤ ਸੋਹਣਾ ਵਰਕ ਦਾ ਡਿਜ਼ਾਈਨ ਬਣਿਆ ਹੋਇਆ। ਚੋਣਾਂ ਇਸਦੀਆਂ ਆਪਾਂ ਨੇ ਇਸ ਤਰੀਕੇ ਨਾਲ ਪਾਈਆਂ ਨੇ ਗੁੱਡੀ ਕੱਟ। ਇਹਦੀ ਸ਼ੇਪ ਬਹੁਤ ਸੋਹਣੀ ਬਣਦੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ।